ਦੇ ਮੁਸਲਮਾਨ ਵੀਰਾਂ ਨੇ ਨਾਲ ਹੈਲਪ ਕੀਤੀ। ਇੱਕ ਪਹਾੜ ਦੀ ਚੋਟੀ, ਜੋ ਕਿ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਉੱਥੇ ਠਹਿਰੇ ਹੋਏ ਸਨ। ਇਸ ਪੰਜੇ ਨੂੰ ਬਹੁਤ ਲੋਕਾਂ ਨੇ ਤੋੜਨ ਦੀ, ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਉੱਨੀ ਨੌ ਉੱਨੀ ਸੌ ਤੇਤੀ ਇਹ ਸਨ ਲਿਖੇ ਗਏ ਨੇ। ਸਿਰਫ ਇਹ ਇੱਕ ਪੱਥਰ ਨਹੀਂ ਹੈ। ਸੰਤਾਲੀ ਦੇ ਵੰਡ ਨੇ ਜਿੰਨੇ ਇਤਿਹਾਸਿਕ ਗੁਰਧਾਮ ਸਾਡੇ ਕੋਲ ਖੋਏ ਹਨ, ਉਹਨਾਂ ਵਿਛੜੇ ਗੁਰਧਾਮਾਂ ਦੀ ਲੜੀ ਚੋਂ ਅੱਜ ਜਿਸ ਪਾਵਨ ਧਰਤੀ ਤੇ ਮੈਂ ਖਲੋਤਾ, ਇੱਥੇ ਗੁਰੂ ਨਾਨਕ ਮਹਾਰਾਜ ਜੀ ਦੇ ਪੰਜੇ ਦਾ ਨਿਸ਼ਾਨ ਇੱਕ ਪੱਥਰ ਦੇ ਉੱਤੇ ਬਿਰਾਜਮਾਨ ਹੈ। ਹਾਂਜੀ, ਮੈਂ ਗੱਲ ਕਰ ਰਿਹਾ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਦੀ, ਜਿੱਥੇ ਸੰਗਤਾਂ ਇਸ ਪੰਜੇ ਨੂੰ ਚੁੰਮ ਕੇ ਗੁਰੂ ਨਾਨਕ ਮਹਾਰਾਜ ਨੂੰ ਮਹਿਸੂਸ ਕਰਦੀਆਂ ਹਨ। ਕੀ ਹੈ ਇਤਿਹਾਸ ਇਸ ਪਾਵਨ ਧਰਤੀ ਦਾ? ਕਿਸ ਤਰ੍ਹਾਂ ਇਸ ਪੱਥਰ ਨੂੰ ਪੰਜੇ ਦਾ ਨਿਸ਼ਾਨ ਨਸੀਬ ਹੋਇਆ? ਕੌਣ ਸੀ ਬਾਬਾ ਵਲੀ ਕੰਧਾਰੀ ਤੇ ਉਹ ਚਸ਼ਮਾ ਜਿਸ ਨੇ ਭਾਈ ਮਰਦਾਨਾ ਦੀ ਪਿਆਸ ਬੁਝਾਈ? ਆਓ ਤੁਹਾਨੂੰ ਦੱਸਦੇ ਹਾਂ, ਇਸ ਸਥਾਨ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲੋਂ ਨਾਲ ਇਤਿਹਾਸ ਦੇ ਪੰਨਿਆਂ ਨੂੰ ਵੀ ਪਰੋਲਾਂਗੇ। ਇਹ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਆਪਣੀ ਪੁਰਾਤਨ ਖੂਬਸੂਰਤੀ ਦੇ ਵਿੱਚ ਇੱਕ ਪਹਾੜੀ ਇਲਾਕੇ ਹਸਨ ਅਬਦਾਲ ਦੇ ਵਿੱਚ ਅੱਜ ਵੀ ਜੀਵਤ ਹੈ, ਜੋ ਕਿ ਰਾਵਲਪਿੰਡੀ ਤੋਂ ਲਗਭਗ ਪੰਤਾਲੀ ਕਿਲੋਮੀਟਰ ਦੀ ਦੂਰੀ ਤੇ ਪਿਸ਼ਾਵਰ ਜਾਣ ਵਾਲੀ ਜੀਟੀ ਰੋਡ ਦੇ ਉੱਤੇ ਵਾਕਿਆ ਹੈ। ਇਤਿਹਾਸਿਕ ਪੰਨਿਆਂ 'ਚ ਸਾਨੂੰ ਮਿਲਦਾ ਹੈ ਕਿ ਬਾਬਾ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਦੇ ਨਾਲ ਵਿਸਾਖ ਦੇ ਮਹੀਨੇ 'ਚ ਪੰਦਰਾਂ ਸੌ ਇੱਕੀ ਦੇ ਵਿੱਚ ਇਸ ਸਥਾਨ ਹਸਨ ਅਬਦਾਲ ਦੀ ਧਰਤੀ ਤੇ ਆਏ। ਗਰਮੀਆਂ ਦਾ ਮਹੀਨਾ ਸੀ ਤੇ ਉਹਨਾਂ ਨੇ ਇੱਥੇ ਇੱਕ ਪਿੱਪਲ ਦੇ ਠੰਡੇ ਦਰਖਤ ਦੇ ਥੱਲੇ ਵਿਸ਼ਰਾਮ ਕੀਤਾ। ਗੁਰੂ ਜੀ ਤੇ ਭਾਈ ਮਰਦਾਨਾ ਉਸ ਇਲਾਹੀ ਦੇ ਕੀਰਤਨ ਗਾਉਣ 'ਚ ਮਗਨ ਹੋ ਗਏ। ਉਸ ਸਮੇਂ ਬਾਬਾ ਵਲੀ ਕੰਧਾਰੀ ਇੱਕ ਪਹਾੜ ਦੀ ਚੋਟੀ, ਜੋ ਕਿ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਉੱਥੇ ਠਹਿਰੇ ਹੋਏ ਸਨ। ਇਤਿਹਾਸ 'ਚ ਲਿਖਿਆ ਹੈ ਕਿ ਉਸ ਸਮੇਂ ਉੱਥੇ ਇੱਕ ਪਾਣੀ ਦਾ ਚਸ਼ਮਾ ਵੀ ਹੁੰਦਾ ਸੀ। ਜਿੰਨੇ ਲੋਕ ਬਾਬਾ ਵਲੀ ਕੰਧਾਰੀ ਨੂੰ ਮੰਨਦੇ ਸੀ, ਉਹ ਉੱਥੇ ਜਾ ਕੇ ਪਾਣੀ ਵੀ ਛਕਦੇ ਸੀ ਤੇ ਉਹਨਾਂ ਦੀ ਸੰਗਤ 'ਚ ਵੀ ਬਹਿੰਦੇ ਸੀ। ਇਤਿਹਾਸ ਦੇ ਪੰਨਿਆਂ 'ਚ ਲਿਖਿਆ ਹੈ ਕਿ ਜਦ ਭਾਈ ਮਰਦਾਨਾ ਨੂੰ ਤ੍ਰਹਿ ਲੱਗੀ, ਪਿਆਸ ਲੱਗੀ ਤੇ ਗੁਰੂ ਨਾਨਕ ਮਹਾਰਾਜ ਨੇ ਉਹਨਾਂ ਨੂੰ ਬਾਬਾ ਵਲੀ ਕੰਧਾਰੀ ਕੋ ਪਹਾੜ ਦੀ ਚੋਟੀ ਤੇ ਭੇਜਿਆ ਕਿ ਜਾ ਮਰਦਾਨਿਆ, ਉੱਥੇ ਜਾ ਕੇ ਪਾਣੀ ਲੈ ਕੇ ਆ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਪਹਾੜ ਦੀ ਚੋਟੀ ਤੇ ਪਾਣੀ ਲੈਣ ਗਿਆ ਤੇ ਬਾਬਾ ਵਲੀ ਕੰਧਾਰੀ ਨੇ ਉਹਨਾਂ ਨੂੰ ਪਾਣੀ ਨਹੀਂ ਦਿੱਤਾ, ਕੁਝ ਔਖੇ ਅਲਫਾਜ਼ ਬੋਲੇ ਤੇ ਵਾਪਸ ਮੋੜ ਦਿੱਤਾ। ਕੁਝ ਇਤਿਹਾਸਕਾਰ ਲਿਖਦੇ ਹਨ ਕਿ ਤਿੰਨ ਵਾਰੀ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਹਾੜ ਦੀ ਚੋਟੀ ਤੇ ਪਾਣੀ ਲੈਣ ਭੇਜਿਆ, ਪਰ ਅਹੰਕਾਰ 'ਚ ਡੁੱਬੇ ਬਾਬਾ ਵਲੀ ਕੰਧਾਰੀ ਨੇ ਉਹਨਾਂ ਨੂੰ ਪਾਣੀ ਦੇਣ ਤੋਂ ਮਨਾ ਕਰ ਦਿੱਤਾ ਤੇ ਤੀਜੀ ਵਾਰੀ ਉਹਨਾਂ ਨੂੰ ਕੁਝ ਔਖੇ ਅਲਫਾਜ਼ ਬੋਲੇ ਕਿ ਜਿਸ ਫਕੀਰ ਦਾ ਤੂੰ ਮੁਰੀਦ ਹੈ, ਕਿ ਤੈਨੂੰ ਉਹ ਪਾਣੀ ਵੀ ਨਹੀਂ ਪਿਆ ਸਕਦਾ? ਇਹ ਸੁਣ ਕੇ ਹੀ ਭਾਈ ਮਰਦਾਨਾ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ 'ਚ ਆਏ ਤੇ ਉਹਨਾਂ ਨੇ ਅਰਜ਼ ਕੀਤੀ, ਮੈਂ ਪਿਆਸ ਤੋਂ ਮਰ ਜਾਵਾਂਗਾ ਪਰ ਉਸ ਅਹੰਕਾਰੀ ਦੇ ਕੋਲ ਪਾਣੀ ਲੈਣ ਨਹੀਂ ਜਾਵਾਂਗਾ। ਇਹ ਸੁਣਦੇ ਹੀ ਗੁਰੂ ਜੀ ਮੁਸਕਰਾਏ ਤੇ ਉਹਨਾਂ ਨੇ ਆਪਣੇ ਪਵਿੱਤਰ ਉਂਗਲੀਆਂ ਨਾਲ ਇੱਕ ਪੱਥਰ ਚੁੱਕਿਆ, ਜਿੱਥੋਂ ਨਿਰਮਲ ਜਲ ਇੱਕ ਚਸ਼ਮਾ ਫੁੱਟ ਗਿਆ ਤੇ ਗੁਰੂ ਮਹਾਰਾਜ ਨੇ ਕਿਹਾ, ਮਰਦਾਨਿਆ, ਕਰਤਾਰ ਦਾ ਸ਼ੁਕਰ ਅਦਾ ਕਰ ਤੇ ਪਾਣੀ ਛਕ। ਤੇ ਜਿਹੜਾ ਚਸ਼ਮਾ ਪਹਾੜ ਦੀ ਚੋਟੀ ਤੇ ਬਾਬਾ ਵਲੀ ਕੰਧਾਰੀ ਕੋ ਸੀਗਾ, ਉਹ ਖਾਲੀ ਹੋਣਾ ਸ਼ੁਰੂ ਹੋਇਆ। ਇਹ ਵੇਖਦੇ ਹੀ ਬਾਬਾ ਵਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ ਤੇ ਉਹ ਪਹਾੜ ਦੀ ਚੋਟੀ ਤੋਂ ਉਹਨਾਂ ਨੇ ਇੱਕ ਬਹੁਤ ਵੱਡਾ ਪੱਥਰ ਗੁਰੂ ਨਾਨਕ ਮਹਾਰਾਜ ਜੀ ਦੇ ਵੱਲ ਸੁੱਟਿਆ, ਜਿਸ ਨੂੰ ਗੁਰੂ ਨਾਨਕ ਮਹਾਰਾਜ ਜੀ ਨੇ ਆਪਣੇ ਪੰਜੇ ਨਾਲ ਰੋਕ ਲਿਆ ਤੇ ਗੁਰੂ ਨਾਨਕ ਮਹਾਰਾਜ ਜੀ ਦਾ ਪੰਜਾ ਉਸ ਪੱਥਰ ਦੇ ਵਿੱਚ ਉਮਟ ਗਿਆ। ਇਹ ਕਰਿਸ਼ਮਾ ਵੇਖਦੇ ਹੀ ਬਾਬਾ ਵਲੀ ਕੰਧਾਰੀ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ 'ਚ ਬਹਿ ਗਿਆ, ਉਹਨਾਂ ਕੋਲੋਂ ਮਾਫੀ ਮੰਗੀ ਤੇ ਉਸ ਦਾ ਗਰੂਰ ਇਸ ਕਰਿਸ਼ਮੇ ਤੋਂ ਟੁੱਟ ਗਿਆ। ਸੰਗਤ ਜੀ, ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਇਹ ਹੈ ਉਹ ਪਵਿੱਤਰ ਤੇ ਖੁਸ਼ਕਿਸਮਤ ਪੱਥਰ ਜਿਹਦੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪੰਜਾ ਉਮਟ ਹੈ। ਤੇ ਇਹ ਹੈ ਉਹ ਚਸ਼ਮਾ ਜਿਹਨੇ ਭਾਈ ਮਰਦਾਨਾ ਦੀ ਪਿਆਸ ਬੁਝਾਈ ਤੇ ਹਲੇ ਤਿਕਰ ਕਿੰਨੇ ਸਾਲ ਹੋ ਗਏ, ਤਕਰੀਬਨ ਕਾਫੀ ਸਾਲ ਹੋ ਗਏ ਨੇ, ਕੋਈ ਸਾਢੇ ਚਾਰ ਸੌ ਤੋਂ ਵੱਧ ਸਾਲ ਹੋ ਗਏ ਨੇ, ਹੁਣ ਤਿਕਰ ਇਹ ਚਸ਼ਮਾ ਉਦਾਂ ਹੀ ਵਗਦਾ ਹੈ ਇਸ ਸਥਾਨ ਦੇ ਉੱਤੇ। ਤੇ ਇੱਕ ਮੈਂ ਹੋਰ ਗੱਲ ਤੁਹਾਨੂੰ ਦੱਸਦਾ ਜਾਵਾਂ ਕਿ ਇਸ ਪੰਜੇ ਨੂੰ ਬਹੁਤ ਲੋਕਾਂ ਨੇ ਤੋੜਨ ਦੀ, ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕੁਦਰਤ ਦਾ ਕਰਿਸ਼ਮਾ ਵੇਖੋ, ਇਹ ਹੁਣ ਵੀ ਉਸੇ ਪੁਰਾਤਨ ਹਾਲਤ ਦੇ ਵਿੱਚ ਜੀਵਤ ਹੈ। ਜੇ ਮੈਂ ਗੱਲ ਕਰਾਂ ਇਸ ਪਵਿੱਤਰ ਸਥਾਨ ਦੀ ਸੰਭਾਲਤਾ ਦੀ, ਤੇ ਜਿਹੜੀ ਬਿਲਡਿੰਗ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਸ ਦੀ ਸੰਭਾਲਤਾ ਵਕਤ ਦੇ ਨਾਲੋਂ ਨਾਲ ਹੁੰਦੀਆਂ ਰਹੀਆਂ। ਗੁਰੂ ਨਾਨਕ ਮਹਾਰਾਜ ਨੂੰ ਮੰਨਣ ਵਾਲੀ ਸੰਗਤਾਂ ਇੱਥੇ ਆ ਕੇ ਮੱਥਾ ਟੇਕਦੀ ਸੀ। ਜਦੋਂ ਵਕਤ ਦੇ ਨਾਲੋਂ ਨਾਲ ਸੰਗਤਾਂ ਜੁੜੀਆਂ ਤੇ ਇਸ ਸਥਾਨ ਤੇ ਸਭ ਤੋਂ ਪਹਿਲੇ ਇੱਕ ਕੱਚਾ ਦਰਬਾਰ ਬਣਾਇਆ ਗਿਆ, ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਫਿਰ ਆਪਣੇ ਖਾਲਸਾ ਰਾਜ ਦੇ ਵਿੱਚ ਜਦੋਂ ਪਿਸ਼ਾਵਰ ਨੂੰ ਫਤਿਹ ਕੀਤਾ, ਉਸ ਸਮੇਂ ਹਰੀ ਸਿੰਘ ਨਲਵਾ ਦੇ ਜ਼ੇਰੇ ਨਿਗਰਾਨੀ 'ਚ ਇਸ ਨੂੰ ਬਣਾਇਆ ਗਿਆ ਤੇ ਤਾਮੀਰ ਕੀਤਾ ਗਿਆ। ਤੇ ਜਿਹੜਾ ਸਰੋਵਰ ਸਾਹਿਬ ਤੁਸੀਂ ਵੇਖ ਸਕਦੇ ਹੋ, ਇਹ ਵੀ ਹਰੀ ਸਿੰਘ ਨਲਵਾ ਦੇ ਦੌਰ ਵੇਲੇ ਦਾ ਹੀ ਹੈ। ਜਦੋਂ ਖਾਲਸਾ ਰਾਜ ਖਤਮ ਹੋਇਆ ਤੇ ਇਹ ਗੁਰਦੁਆਰੇ ਮਹੰਤਾਂ ਦੇ ਕਬਜ਼ਿਆਂ 'ਚ ਆ ਗਏ, ਖਾਨਦਾਨੀ ਮਹੰਤਾਂ ਦੇ। ਤੇ ਸੰਗਤ ਜੀ, ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਮਹੰਤਾਂ ਦੇ ਪਿੱਛੇ ਇੱਕ ਗੱਲ ਬਹੁਤ ਹੀ ਮਸ਼ਹੂਰ ਹੈ ਕਿ ਉਹ ਇਹਨਾਂ ਗੁਰਦੁਆਰਿਆਂ ਦੀ ਬਹੁਤ ਹੀ ਬੁਰੇ ਤਰੀਕੇ ਨਾਲ ਸੰਭਾਲਤਾ ਕਰਦੇ ਸੀ। ਇੱਥੇ ਲੋਕਾਂ ਨੂੰ ਤੰਗ ਕਰਦੇ ਸੀ, ਉਹਨਾਂ ਨੂੰ ਮੱਥਾ ਨਹੀਂ ਸੀ ਟੇਕਣ ਦਿੰਦੇ ਤੇ ਬੇਅਦਬੀ ਕਰਦੇ ਸੀ। ਜਦੋਂ ਮਹੰਤਾਂ ਨੇ ਬੇਅਦਬੀ ਦੀ ਇੰਤਹਾ ਕਰਤੀ ਤੇ ਸੰਗਤਾਂ ਦੀ ਸ਼ਿਕਾਇਤਾਂ ਬਹੁਤ ਜ਼ਿਆਦਾ ਹੋ ਗਈਆਂ, ਤੇ ਇਸ ਗੁਰਧਾਮ ਨੂੰ ਮਹੰਤਾਂ ਕੋਲੋਂ ਛੁਡਾਉਣ ਵਾਸਤੇ ਕਹਿੰਦੇ ਨੇ ਕਿ ਭਾਈ ਕਰਤਾਰ ਸਿੰਘ ਚੱਬਰ ਅਠਾਰਾਂ ਨਵੰਬਰ ਉੱਨੀ ਸੌ ਵੀਹ ਦੇ ਵਿੱਚ ਇੱਕ ਜੱਥਾ ਲੈ ਕੇ ਆਇਆ ਇਸ ਸਥਾਨ ਦੇ ਵਿੱਚ, ਤਾਂ ਕਿ ਮਹੰਤਾਂ ਕੋ ਇਸ ਸਥਾਨ ਕੋ ਛੁਡਾ ਸਕੇ। ਹਿਸਟੋਰੀਕਲ ਸਿੱਖ ਸ਼ਰਾਈਨਸ ਨਾਮੀ ਕਿਤਾਬ ਜੋ ਕਿ ਇਕਬਾਲ ਕੈਸਰ ਨੇ ਲਿਖੀ ਹੈ, ਉਹਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ ਹੈ ਕਿ ਇੱਥੇ ਇੱਕ ਬਹੁਤ ਵੱਡੀ ਲੜਾਈ ਹੋਣੀ ਸੀ ਜਿਹੜੀ ਕਿ ਐਕਸਪੈਕਟਿਡ ਸੀ, ਪਰ ਇੱਥੇ ਦੇ ਮੁਸਲਮਾਨ ਵੀਰਾਂ ਨੇ ਨਾਲ ਹੈਲਪ ਕੀਤੀ ਤੇ ਇਹਨਾਂ ਮਹੰਤਾਂ ਨੂੰ ਹਾਰ ਹੋ ਗਈ। ਇਹ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਆ ਗਿਆ। ਤੇ ਜਿਹੜੀ ਬਿਲਡਿੰਗ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਇਹ ਬਿਲਡਿੰਗ ਉਹਨਾਂ ਨੇ ਹੀ ਤਿਆਰ ਕੀਤੀ ਆ ਤੇ ਨਾਲ ਜਿਹੜੀ ਸੰਗਤਾਂ ਇੱਥੇ ਦੂਰੋਂ ਆਉਂਦੀਆਂ ਸੀ ਉਹਨਾਂ ਲਈ ਕਮਰੇ ਵੀ ਤਿਆਰ ਕੀਤੇ। ਸੰਗਤ ਜੀ, ਜਿੱਥੇ ਅਸੀਂ ਇਸ ਸਥਾਨ ਦੀ ਮਹਾਨਤਾ ਦੀ ਗੱਲ ਕਰ ਰਹੇ ਹਾਂ, ਉੱਥੇ ਹੀ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਇਸ ਸਥਾਨ ਦੇ ਵਿੱਚ ਜਿੰਨੇ ਸਿੰਘਾਂ ਨੇ ਸੰਤਾਲੀ ਦੀ ਵੰਡ ਤੋਂ ਪਹਿਲੇ ਸੇਵਾਵਾਂ ਕਰਾਈਆਂ ਸੀ, ਉਹਨਾਂ ਦੇ ਨਾਂ ਇੱਥੇ ਪੱਥਰ ਦੇ ਉੱਤੇ ਲਿਖੇ ਗਏ ਨੇ। ਤੁਸੀਂ ਵੇਖ ਸਕਦੇ ਹੋ, ਨਾਂ ਵੀ ਲਿਖੇ ਗਏ ਨੇ ਤੇ ਸੰਨ ਵੀ ਲਿਖਿਆ ਹੈ, ਡੇਟ ਤਿਕਰ ਲਿਖੀ ਗਈ ਹੈ, ਉੱਨੀ ਨੌ ਉੱਨੀ ਸੌ ਤੇਤੀ ਇਹ ਸੰਨ ਲਿਖੇ ਗਏ ਨੇ। ਸਿਰਫ ਇਹ ਇੱਕ ਪੱਥਰ ਨਹੀਂ ਹੈ, ਇਸ ਗੁਰਦੁਆਰੇ ਦੇ ਆਲ ਦੁਆਲੇ ਜਿੰਨੇ ਵੀ ਪੱਥਰ ਨੇ ਉਹਦੇ ਉੱਤੇ ਲਿਖੇ ਗਏ। ਤੇ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ ਜਾਵਾਂ, ਤੁਸੀਂ ਵੇਖੋਗੇ ਸਰੋਵਰ ਸਾਹਿਬ ਦੇ ਸਾਹਮਣੇ ਜਿਹੜੇ ਪੌੜੀਆਂ ਨੇ ਉਹਨਾਂ ਉੱਤੇ ਵੀ ਪੱਥਰ ਲੱਗੇ ਨੇ ਤੇ ਉਹਦੇ ਉੱਤੇ ਵੀ ਸਾਰਾ ਕੁਝ ਲਿਖਿਆ ਗਿਆ ਕਿ ਕਿਸ ਸਿੰਘ ਨੇ ਕਿਸ ਸੰਨ ਦੇ ਵਿੱਚ ਕਿਸ ਤਾਰੀਖ ਨੂੰ ਇਸ ਪੱਥਰ ਦੀ ਸੇਵਾਵਾਂ ਕਰਾਈਆਂ ਸੀ, ਜੋ ਕਿ ਸਾਨੂੰ ਇਹ ਚੀਜ਼ ਦਿਖਾਉਂਦੀ ਹੈ ਕਿ ਇਹ ਸਥਾਨ ਉਹੀ ਪੁਰਾਤਨ ਸਥਾਨ ਹੈ ਜੋ ਕਿ ਸਾਨੂੰ ਆਪਣੇ ਖਾਲਸਾ ਰਾਜ ਨਾਲ ਜੋੜਦਾ ਹੈ। ਸੰਗਤ ਜੀ, ਇਹ ਸੀਗਾ ਇਤਿਹਾਸ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਜੀ ਦਾ। ਤੇ ਇਹ ਬਿਲਡਿੰਗ ਜਿਹੜੀ ਤੁਸੀਂ ਵੇਖ ਰਹੇ ਹੋ, ਇਹਦੀ ਸੰਭਾਲਤਾ ਦਾ। ਜੇ ਤੁਸੀਂ ਇਹਨਾਂ ਗੁਰਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤੇ ਸਾਡੀ Website ਵਿਛੜੇ ਗੁਰਧਾਮ ਡਾਟ ਕਾਮ ਜਾਂ ਸਾਡੀ ਈਮੇਲ ਐਡਰੈਸ ਜੋ ਕਿ ਤੁਹਾਨੂੰ ਵੀਡੀਓ ਤੇ ਸ਼ੋ ਹੋ ਰਹੀ ਹੋਏਗੀ ਜਾਂ ਸਾਡੇ ਸੋਸ਼ਲ ਮੀਡੀਆ ਅਕਾਊਂਟਸ ਰਾਹੀਂ ਜਿਸ ਵੀ ਪਲੇਟਫਾਰਮ ਤੋਂ ਤੁਸੀਂ ਸਾਨੂੰ ਵੇਖ ਰਹੇ ਹੋ, ਸਾਨੂੰ ਅਪਰੋਚ ਕਰ ਸਕਦੇ ਹੋ ਤੇ ਸਾਡੀ ਟੀਮ ਵਿਛੜੇ ਗੁਰਧਾਮ ਤੁਹਾਡੇ ਉਸ ਖੁਆਬ ਨੂੰ ਪੂਰਾ ਕਰੇਗੀ ਜਿਸ ਨੂੰ ਹਰ ਸਿੱਖ ਆਪਣੀ ਅਰਦਾਸ 'ਚ ਯਾਦ ਕਰਦਾ ਹੈ। ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰੂਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ। ਦਾਸ ਪਵਰਾਜ ਸਿੰਘ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਅਗਲੇ ਵੀਡੀਓ 'ਚ ਇੱਕ ਨਏ ਇਤਿਹਾਸਿਕ ਪੰਨਿਆਂ ਨੂੰ ਪਰੋਲਦੇ ਹੋਏ ਤੇ ਉਹਨਾਂ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਹੋਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।